ਸਭ ਤੋਂ ਜ਼ਿਆਦਾ ਸਰਜਰੀ ਔਰਤ ਦੀਆਂ ਹੋ ਰਹੀਆਂ ਨੇ, ਚਾਹੇ ਉਹ ਬੱਚੇਦਾਨੀ ਦੀ ਰਸੌਲੀ ਨੂੰ ਲੈ ਕੇ ਚੱਲੋ, ਚਾਹੇ ਬ੍ਰੈਸਟ ਕੈਂਸਰ ਨੂੰ ਲੈ ਕੇ ਕਰ ਲਓ, ਚਾਹੇ ਉਹਨੂੰ ਗੁਆਇਟਰ ਨੂੰ ਕਰਕੇ ਲੈ ਕੇ ਕਰ ਲਓ, ਥਾਇਰਾਇਡ ਆਟੋਇਮਿਊਨ ਦੇ ਵਿੱਚ ਚਲੇ ਜਾਂਦੀ ਹੈ, ਚਾਹੇ ਉਹਨੂੰ ਮਾਈਗ੍ਰੇਨ ਲਗਾ ਲਓ, ਭਿਆਨਕ ਮਾਈਗ੍ਰੇਨ, ਚਾਹੇ ਉਹਨੂੰ ਗਠੀਆ ਲਗਾ ਲਓ, ਠੀਕ ਹੈ। ਤਾਂ ਇਹ ਔਰ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੀ ਹੈ ਔਰਤ।
ਇੱਕ ਬੜੀ ਖਾਸ ਰਿਸਰਚ ਹੈਗੀ ਹੈ ਜਿਹੜੀ ਇਸ ਸਾਡੇ ਪਿਆਜ਼ ਬਾਬਤ ਉਹ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਨੇ। ਗੋਰਿਆਂ ਨੇ ਤਾਜ਼ੀ ਤਾਜ਼ੀ ਰਿਸਰਚ ਹੈਗੀ ਹੈ ਇਸ ਪਿਆਜ਼ ਦੇ ਉੱਤੇ ਕੀਤੀ ਹੈ ਔਰ ਤੁਹਾਨੂੰ ਇਸ ਪਿਆਜ਼ ਖਾਣ ਦਾ ਤਰੀਕਾ ਵੀ ਉਹ ਦੱਸਣ ਵਾਲੇ ਨੇ।
ਇੱਕ ਔਰਤ ਆਪਣੀ ਪੂਰੀ ਲਾਈਫ ਦੇ ਵਿੱਚ ਅਪਰੋਕਸ 4 4.5 ਕਿਲੋ ਲਿਪਸਟਿਕ ਖਾ ਜਾਂਦੀ ਹੈ। ਹੁਣ ਜਿਹੜੀ ਚੀਜ਼ ਲਿਪਸ 'ਤੇ ਲੱਗੇਗੀ ਨਾ, ਉਹ ਡਾਇਰੈਕਟ ਬ੍ਰੇਨ ਤੇ ਅਟੈਕ ਕਰੇਗੀ ਚੰਦ ਸੈਕਿੰਡ 'ਚ। ਜਿਵੇਂ ਕੈਮੀਕਲ ਉਹ ਇਨਟੇਕ ਹੁੰਦਾ ਹੈ, ਉਹਦੇ ਅੰਦਰ ਉਹ ਜਿਹੜੇ ਬਦਲਾਵ ਨੇ ਉਹ ਹੋਰ ਤੇਜ਼ੀ ਨਾਲ ਹੁੰਦੇ ਨੇ। ਪੈਰਾਬਿਨ ਜਿਹੜਾ ਹਜ਼ਾਰਡਸ ਕੈਮੀਕਲ ਦੇ ਵਿੱਚ ਆਉਂਦਾ ਹੈ ਔਰ ਬਹੁਤ ਸਾਰੇ ਕਾਸਮੈਟਿਕ 'ਚ ਪੈਂਦਾ ਹੈ, ਬਲਸ਼ਰ, ਆਈਲਾਈਨਰ, ਫੇਸ਼ੀਅਲ ਕਿਟਸ, ਬਹੁਤ ਬਹੁਤ ਜਗ੍ਹਾ ਤੇ ਪੈਂਦਾ ਹੈ। ਉਹਦੇ ਅੰਦਰ ਕਾਰਸੀਨੋਜਨ ਜਿਹੜੇ ਤੱਤ ਪਾਏ ਗਏ ਨੇ, ਉਹ ਬ੍ਰੈਸਟ ਕੈਂਸਰ ਵੱਲ ਜਾਂਦਾ। ਔਰ ਮੈਂ ਤੁਹਾਨੂੰ ਦੱਸਦਾ, ਲਿਪਸਟਿਕ ਦੇ ਵਿੱਚ ਲੈਡ ਪੈਂਦੀ ਹੈ। ਟੋਟਲ 12,000 ਕੈਮੀਕਲ ਇਨਵੋਲਵ ਆ ਕਾਸਮੈਟਿਕ 'ਚ। ਪਿਆਜ਼ ਦਾ ਜਿਹੜਾ ਅੰਦਰੂਨੀ ਹਿੱਸਾ ਹੈ, ਉਹ ਦਿਲ ਦੇ ਰੋਗ ਤੇ ਅਲਸਰ ਦੇ ਵਾਸਤੇ ਇੱਕ ਨੈਚੁਰਲ ਰੈਮਡੀਜ਼ ਦਾ ਬਹੁਤ ਵੱਡਾ ਰੋਲ ਨਿਭਾਉਂਦੇ ਨੇ। ਅਗਰ 1 ਗ੍ਰਾਮ ਜੇ ਕੋਈ ਇਨਸਾਨ ਪਿਆਜ਼ ਹਰ ਰੋਜ਼ ਖਾਂਦਾ, 1 ਗ੍ਰਾਮ, ਮੈਂ 1 ਗ੍ਰਾਮ ਦੀ ਗੱਲ ਕਰ ਰਿਹਾ, ਲੇਕਿਨ ਮੈਨੂੰ ਪਤਾ ਪੰਜਾਬੀ 5 ਗ੍ਰਾਮ 10 ਗ੍ਰਾਮ ਖਾ ਜਾਂਦੇ ਆ। 1 ਗ੍ਰਾਮ ਵੀ ਜੇ ਪਿਆਜ਼ ਖਾਂਦੇ ਹੋ ਤਾਂ ਜਿਹੜਾ ਬੰਦਾ ਪਿਆਜ਼ ਨਹੀਂ ਖਾਂਦਾ ਉਹਦੇ ਨਾਲੋਂ ਤੁਹਾਡੇ ਸਰੀਰ ਦੇ ਜਿਹੜਾ ਦੀ ਹੱਡੀ ਹੈ ਉਹ 17% ਜ਼ਿਆਦਾ ਸਟਰੋਂਗ ਹੋ ਜਾਂਦੀ ਹੈ 1 ਗ੍ਰਾਮ ਦੇ ਪਿੱਛੇ। ਪਿਆਜ਼ ਨੂੰ ਤੁਸੀਂ ਕਿਸੇ ਮੈਟਲ ਨਾਲ ਨਹੀਂ ਕੱਟਣਾ, ਇਹਨੂੰ ਤੁਸੀਂ ਭੰਨਣਾ ਹੈ। ਮਸਲਾ ਕੀ ਹੈਗਾ ਕਿ ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਔਰਤ ਦੀ health ਨੂੰ ਉਹਨੂੰ ਬਹੁਤ ਜ਼ਿਆਦਾ ਵਿਗਾੜਦੀਆਂ ਨੇ ਔਰ ਬਹੁਤ ਜ਼ਿਆਦਾ ਉਹਦੀ ਉਮਰ ਨੂੰ ਜਿਹੜਾ ਹੈ ਕਿ ਕੰਜ਼ਿਊਮ ਕਰ ਰਹੀਆਂ ਨੇ, ਖਾ ਖਾ ਰਹੀਆਂ ਉਮਰ ਨੂੰ। ਮੈਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਕਿ ਇਹ ਜੋ ਅਪਲਾਈ ਕਰ ਰਹੇ ਹੈਗੇ ਆ, ਉਹ ਸਾਨੂੰ ਕੈਂਸਰ ਤੱਕ ਲੈ ਕੇ ਜਾ ਰਹੇ। ਸਿੰਪਟਮ ਚਾਹੇ ਹਾਈਪੋ ਆ ਰਹੇ ਨੇ, ਹਾਈਪਰ ਆ ਰਹੇ ਨੇ, ਮਾਈਗ੍ਰੇਨ ਚਾਹੇ ਥੋੜਾ ਹੈ, ਚਾਹੇ ਬਹੁਤ ਸੀਵੀਅਰ ਹੈ, ਚਾਹੇ ਬ੍ਰੈਸਟ ਸਿਸਟ ਹੈ, ਚਾਹੇ ਬੱਚੇਦਾਨੀ 'ਚ ਰਸੌਲੀ ਹੈ, ਚਾਹੇ ਇਨਫਰਟੀਲਿਟੀ ਹੈ, ਬਾਂਝਪਨ ਹੈ, ਚਾਹੇ ਬੇਬੀ ਕਨਸੀਵਿੰਗ 'ਚ ਪ੍ਰੋਬਲਮ ਆ ਰਹੀ ਹੈ, ਚਾਹੇ ਹਸਬੈਂਡ ਵਾਈਫ ਦੋਨੋਂ 'ਚ ਪ੍ਰੋਬਲਮ ਹੈ, ਸਭ ਦਾ ਹੱਲ according to natural science nature ਨੇ ਆਪਣੀ ਜ਼ਮੀਨ 'ਚੋਂ ਕੱਢ ਕੇ ਤੇ ਤੁਹਾਡੀ ਰਸੋਈ ਤੱਕ ਟਰਾਂਸਫਰ ਕੀਤਾ ਹੋਇਆ।
ਮਤਲਬ ਉਹ ਪਿਆਜ਼ ਹੈ।
ਉਹਦੇ ਇਨਗਰੀਡੀਐਂਟਸ ਦਾ ਪਹਿਲਾ ਪਾਰਟ ਪਿਆਜ਼ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਵੀਡੀਓ ਉਹਨਾਂ ਸਾਡੀਆਂ ਭੈਣਾਂ ਲਈ, ਉਹਨਾਂ ਬੀਬੀਆਂ ਲਈ ਤੇ ਉਹਨਾਂ ਸਾਡੀਆਂ ਬੱਚੀਆਂ ਲਈ ਬੜੀ ਲਾਹੇਵੰਦ ਸਾਬਿਤ ਹੋ ਸਕਦੀ ਹੈ ਜਿਨ੍ਹਾਂ ਨੂੰ ਅਜਿਹੀਆਂ ਪ੍ਰੋਬਲਮਸ ਨੇ ਜੋ ਆਪਣੇ, ਅਸੀਂ ਕਹਿ ਲਈਏ ਕਿ ਮਾਂ ਨਾਲ, ਪਿਓ ਨਾਲ, ਭਰਾ ਨਾਲ, ਸਹੇਲੀ ਨਾਲ ਗੱਲ ਕਰਨ ਤੋਂ ਵੀ ਝਿਜਕਦੀਆਂ ਨੇ, ਸ਼ਰਮ ਆ ਜਾਂਦੀ ਹੈ। ਤਾਂ ਉਹ ਕਿਵੇਂ ਆਪਣੀਆਂ ਡਾਕਟਰ ਆਪ ਬਣ ਸਕਦੀਆਂ ਨੇ, ਕਿਵੇਂ ਘਰ ਦੇ ਵਿੱਚ ਬੈਠ ਕੇ ਹੀ ਆਪਣੀਆਂ ਉਹਨਾਂ ਸਮੱਸਿਆਵਾਂ ਦਾ ਹੱਲ ਕਰ ਸਕਦੀਆਂ ਨੇ ਜਿਨ੍ਹਾਂ ਨਾਲ ਉਹ ਕਈ ਵਾਰ ਡਿਸਕਸ ਕਰਨ ਤੋਂ ਵੀ ਝਿਜਕਦੀਆਂ ਨੇ। ਸਾਡੇ ਨਾਲ ਨੇ ਦੁਨੀਆ ਭਰ ਦੇ ਮਸ਼ਹੂਰ ਡਾਕਟਰ, ਨੈਚੁਰਲ ਗੁਰੂ, ਨੈਚੁਰਲ health ਗੁਰੂ ਦੇ ਤੌਰ ਤੇ ਜਿਨ੍ਹਾਂ ਨੂੰ ਜਾਣਿਆ ਜਾਂਦਾ, ਡਾਕਟਰ ਵਰਿੰਦਰ ਸਿੰਘ ਭੁੱਲਰ ਸਾਹਿਬ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਅੱਜ, ਤੁਹਾਡੇ ਨਾਲ ਉਹ ਨੁਸਖਾ ਵੀ ਸਾਂਝਾ ਕਰਨੇ ਔਰ ਇੱਕ ਬੜੀ ਖਾਸ ਰਿਸਰਚ ਹੈਗੀ ਹੈ ਜਿਹੜੀ ਇਸ ਸਾਡੇ ਪਿਆਜ਼ ਬਾਬਤ ਉਹ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਨੇ। ਗੋਰਿਆਂ ਨੇ ਤਾਜ਼ੀ ਤਾਜ਼ੀ ਰਿਸਰਚ ਹੈਗੀ ਹੈ ਇਸ ਪਿਆਜ਼ ਦੇ ਉੱਤੇ ਕੀਤੀ ਹੈ ਔਰ ਤੁਹਾਨੂੰ ਇਸ ਪਿਆਜ਼ ਖਾਣ ਦਾ ਤਰੀਕਾ ਵੀ ਉਹ ਦੱਸਣ ਵਾਲੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ haqeeqat TV Punjabi ਤੇ।
Haqeeqat TV Punjabi ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਜਿਹੜੀ ਦਿੱਕਤ ਪਰੇਸ਼ਾਨੀ ਸਾਡੀਆਂ ਬੱਚੀਆਂ ਨੂੰ, ਛੋਟੀ ਉਮਰ ਦੀਆਂ ਨੂੰ, ਵਿਆਹੀਆਂ ਵਰੀਆਂ ਨੂੰ ਜਾਂ ਜਿਹੜੇ ਵਿਆਹ ਤੋਂ ਬਾਅਦ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੈਗੀਆਂ ਨੇ ਜਿਹੜੀਆਂ ਉਹ ਆਪਣੇ ਪਰਿਵਾਰ ਨਾਲ ਗੱਲ ਕਰਨ ਤੋਂ ਕਈ ਵਾਰ ਝਿਜਕ ਜਾਂਦੀਆਂ ਨੇ, ਸ਼ਰਮ ਖਾਂਦੀਆਂ ਨੇ, ਤੇ ਤੁਸੀਂ ਕਹਿ ਰਹੇ ਵੀ ਉਹਨਾਂ ਦਾ ਹੱਲ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਕਰਨਾ ਹੈ। ਕਿਹੜੀਆਂ ਪ੍ਰੋਬਲਮ ਹੈਗੀਆਂ ਨੇ ਜੀ ਉਹ?
ਛੋਟੀ ਜਿਹੀ ਚੀਜ਼ ਵੀ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਦਿਨ ਚੀਜ਼ ਜੋੜ ਰਿਹਾ। ਲਾਸਟ ਵੀ ਆਪਾਂ ਵੀਡੀਓ 'ਚ ਬੋਲਿਆ ਸੀ ਕਿ ਇੱਕ ਔਰਤ ਆਪਣੀ ਪੂਰੀ ਲਾਈਫ ਦੇ ਵਿੱਚ ਅਪਰੋਕਸ 4 4.5 ਕਿਲੋ ਲਿਪਸਟਿਕ ਖਾ ਜਾਂਦੀ ਹੈ। ਠੀਕ ਹੈ, ਇਹ ਸੁਣਨ ਵਾਲਿਆਂ ਵਾਸਤੇ ਔਰ ਸਾਡੇ ਲਈ ਵੀ ਹੈਰਾਨੀਜਨਕ ਸੀ, ਲੇਕਿਨ ਇਹ ਇੱਕ ਰਿਸਰਚ ਤੋਂ ਆਇਆ ਹੋਇਆ ਅੰਕੜਾ ਸੀ, ਇਹ ਕੋਈ ਆਪਾਂ ਵੈਸੇ ਨਹੀਂ ਸਲੋਗਨ ਜਾਂ ਡਾਇਲੋਗ ਬੋਲ ਦਿੱਤਾ। ਤਾਂ ਹੁਣ ਜਿਹੜੀ ਚੀਜ਼ ਲਿਪਸ ਤੇ ਲੱਗੇਗੀ ਨਾ, ਉਹ ਡਾਇਰੈਕਟ ਬ੍ਰੇਨ ਤੇ ਅਟੈਕ ਕਰੇਗੀ ਚੰਦ ਸੈਕਿੰਡ 'ਚ। ਜਿਹੜੀ ਚੀਜ਼ ਫੇਸ ਤੇ ਲੱਗੇਗੀ ਜਾਂ ਹੋਰ ਕਿਤੇ ਸਕਿਨ ਤੇ ਲੱਗੇਗੀ, ਉਹ 2.5 ਤੋਂ 3 ਅਪਰੋਕਸ ਕੁਝ ਘੰਟਿਆਂ ਦੇ ਵਿੱਚ ਬਲੱਡ ਸਟ੍ਰੀਮ ਤੱਕ ਰੀਚ ਕਰਦੀ ਹੈ। Blood stream in the sense ਕਿ ਆਰਟਰੀਜ਼ ਤੱਕ, ਜੇ ਕਿਉਂਕਿ ਬਲੱਡ ਆਰਟਰੀਜ਼ ਤੱਕ ਜਾਏਗੀ ਤਾਂ ਉਸ ਬਲੱਡ ਦੇ ਵਿੱਚ ਹਾਰਮੋਨਸ ਕੈਰੀ ਹੋ ਕੇ ਆ ਰਹੇ ਨੇ ਤੇ ਉਹ ਅਲੱਗ-ਅਲੱਗ ਗ੍ਰੰਥੀਆਂ ਤੱਕ ਪਹੁੰਚ ਰਹੇ ਆ, ਤੇ ਉਸੇ ਹੀ ਬਲੱਡ ਸਟ੍ਰੀਮ ਦੇ ਵਿੱਚ ਜੋ ਉਹਨੇ ਬਾਹਰੋਂ ਕਾਸਮੈਟਿਕ ਯੂਜ਼ ਕੀਤਾ, ਉਹ ਕੁਝ ਘੰਟੇ ਤੱਕ ਉਸ ਬਲੱਡ ਸਟ੍ਰੀਮ ਤੱਕ ਪਹੁੰਚ ਜਾਣਾ ਔਰ ਜਿਵੇਂ ਪਹੁੰਚੇਗਾ ਉਹਦੇ ਹਾਰਮੋਨਸ ਦੇ ਇੰਬੈਲੈਂਸ ਹੋਣਾ ਸ਼ੁਰੂ ਕਰ ਦੇਣਾ। ਤੇ ਕਹਿਣ ਦਾ ਮਤਲਬ ਕੀ ਹੈਗਾ, ਇੱਕ ਤਾਂ ਉਹਨੂੰ ਕੁਦਰਤ ਨੇ ਬਣਾਇਆ ਇੰਨਾ ਸੈਂਸਿਟਿਵ ਕਿ ਉਹਦੇ ਚਾਰ ਫੇਸਸ ਨੇ ਹਰ ਮਹੀਨੇ ਦੇ, ਉੱਪਰੋਂ ਉਹਦੇ ਕੋਲ ਅਵੇਅਰਨੈਸ ਤੇ ਗਿਆਨ ਦੀ ਕਮੀ ਹੋਣ ਕਰਕੇ ਅੱਜ ਦੇ ਵਿਗਿਆਨਿਕ ਯੁੱਗ ਨੇ ਉਹਦਾ ਸ਼ੋਸ਼ਣ ਇਸ ਢੰਗ ਨਾਲ ਕਰਤਾ ਕਾਸਮੈਟਿਕ ਦੇ ਰੂਪ ਦੇ ਵਿੱਚ ਕਿ ਜਿਵੇਂ ਕੈਮੀਕਲ ਉਹ ਇਨਟੇਕ ਹੁੰਦਾ ਹੈ, ਉਹਦੇ ਅੰਦਰ ਉਹ ਜਿਹੜੇ ਬਦਲਾਵ ਨੇ ਉਹ ਹੋਰ ਤੇਜ਼ੀ ਨਾਲ ਹੁੰਦੇ ਨੇ, ਠੀਕ ਹੈ। ਭਾਵ ਅਗਰ ਹਾਈਪੋ ਫੰਕਸ਼ਨਿੰਗ 'ਚ ਚਲੇ ਗਏ ਤਾਂ ਉਹਦਾ ਮਾਈਗ੍ਰੇਨ ਕਾਸਮੈਟਿਕ ਦੀ ਵਜ੍ਹਾ ਨਾਲ ਵੀ ਵਧਣਾ ਹੈ, ਠੀਕ ਹੈ। ਉਹਦਾ ਲਕੋਰੀਆ ਕਾਸਮੈਟਿਕ ਨਾਲ ਵੀ ਵਧਣਾ ਹੈ। ਪੈਰਾਬਿਨ ਜਿਹੜਾ ਹਜ਼ਾਰਡਸ ਕੈਮੀਕਲ ਦੇ ਵਿੱਚ ਆਉਂਦਾ ਹੈ ਔਰ ਬਹੁਤ ਸਾਰੇ ਕਾਸਮੈਟਿਕ 'ਚ ਪੈਂਦਾ ਹੈ, ਬਲਸ਼ਰ, ਆਈਲਾਈਨਰ, ਫੇਸ਼ੀਅਲ ਕਿਟਸ, ਬਹੁਤ ਬਹੁਤ ਜਗ੍ਹਾ ਤੇ ਪੈਂਦਾ ਹੈ, ਠੀਕ ਹੈ। ਹੁਣ ਤਾਂ ਉਹ ਇਕੱਲੇ ਮੈਂ ਕੈਮੀਕਲ ਦੀ ਗੱਲ ਕਰਾਂ ਤਾਂ ਉਹ ਬ੍ਰੈਸਟ ਕੈਂਸਰ ਵੱਲ ਮੂਵ ਕਰਦਾ ਹੈ ਬਾਡੀ ਨੂੰ। ਉਹਦੇ ਅੰਦਰ ਕਾਰਸੀਨੋਜਨ ਜਿਹੜੇ ਤੱਤ ਪਾਏ ਗਏ ਨੇ, ਉਹ ਬ੍ਰੈਸਟ ਕੈਂਸਰ ਵੱਲ ਜਾਂਦਾ। ਹੁਣ ਇਹ ਉਹ ਕੈਮੀਕਲ ਹੈ ਜਿਹੜਾ ਬਲੱਡ ਸਟਰੀਮ ਰਾਹੀਂ ਜਾ ਰਿਹਾ, ਕਿਉਂਕਿ ਜਿਹੜਾ ਲਿਪਸ ਤੇ ਲਗਾ ਲੋਗੇ, ਉਹਨੇ ਤਾਂ ਉਦੋਂ ਹੀ ਅਟੈਕ ਕਰ ਦੇਣਾ ਬ੍ਰੇਨ ਤੇ, ਠੀਕ ਹੈ। ਔਰ ਮੈਂ ਤੁਹਾਨੂੰ ਦੱਸਦਾ, ਲਿਪਸਟਿਕ ਦੇ ਵਿੱਚ ਲੈਡ ਪੈਂਦੀ ਹੈ। ਲੈਡ ਇੱਕ ਸਿੱਕਾ ਹੈ, ਉਹਦੇ 'ਚ ਉਹਦੀ ਮਾਤਰਾ ਵੀ ਇਨਵੋਲਵ ਹੁੰਦੀ ਹੈ ਉਹ। ਤਾਂ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਨੈਗੇਟਿਵ ਮਿਨਰਲ ਹੈ ਜਿਹੜਾ ਕਿ ਬਹੁਤ ਤੇਜ਼ੀ ਨਾਲ ਇਫੈਕਟ ਕਰਦਾ। ਹੋਰ ਵੀ ਬਹੁਤ ਸਾਰੇ ਇਹਦੇ 'ਚ ਕੈਮੀਕਲਸ ਇਨਵੋਲਵ ਨੇ। ਟੋਟਲ 12,000 ਕੈਮੀਕਲ ਇਨਵੋਲਵ ਆ ਕਾਸਮੈਟਿਕ 'ਚ, ਜਿਹਦੇ ਵਿੱਚੋਂ ਮਾਤਰ 20% ਕੈਮੀਕਲ ਹੈ ਜਿਹੜਾ ਜਿਹਨੂੰ ਉਹਨਾਂ ਨੇ ਲੈਬੋਰਟਰੀਕਲੀ ਸੇਫ ਘੋਸ਼ਿਤ ਕੀਤਾ ਹੈ, ਲੇਕਿਨ 80% ਉਹ ਜਿਹੜਾ ਸੇਫ ਨਹੀਂ ਹੈਗਾ, ਠੀਕ ਹੈ। ਹਾਲੀ ਕਿ ਜਿਹੜਾ 20% ਸੇਫ ਘੋਸ਼ਿਤ ਕੀਤਾ ਹੈ ਨਾ, ਉਹਦੀ ਰੇਸ਼ੋ ਵੀ ਐਵੇਂ ਹੁੰਦੀ ਹੈ। ਉਹ ਕਹਿੰਦੇ ਜੀ ਅਸੀਂ 300 ਬੰਦੇ ਤੇ ਲਾਇਆ।
ਉਹ ਵੀ ਤੇ ਲੈਬੋਰਟਰੀ ਦੇ ਵਿੱਚੋਂ ਹੀ ਆਇਆ ਜੀ ਸਾਰੇ।
ਨਹੀਂ, ਉਹਦੀ ਰੇਸ਼ੋ ਐਵੇਂ ਹੁੰਦੀ ਕਿ ਉਹ ਕਹਿੰਦੇ ਜੀ ਅਸੀਂ 300 ਬੰਦੇ ਤੇ ਲਾਇਆ, ਉਹਨਾਂ ਦੇ ਸਾਨੂੰ ਬਹੁਤਾ ਸਾਡੀ ਸਾਈਡ ਇਫੈਕਟ ਦਿਖਿਆ ਨਹੀਂ। ਹੋ ਸਕਦਾ ਕਿ ਜਦੋਂ ਅਗਰ 3000 ਤੇ ਲਾਉਂਦੇ ਤੇ ਕੁਛ ਆਉਂਦਾ, ਤਾਂ ਉਹ ਜਿਹੜਾ ਸੇਫ ਦਿਖਾਇਆ ਗਿਆ, ਉਹ ਵੀ ਐਵੇਂ ਦਿਖਾਇਆ ਗਿਆ ਹੁੰਦਾ। ਤਾਂ ਕਹਿਣ ਦਾ ਮਤਲਬ ਓਵਰਆਲ ਹੈਗਾ ਕਿ ਉਹ ਚੀਜ਼ਾਂ ਸਾਰੀਆਂ ਅਨਸੇਫ ਨੇ, ਬਟ ਇਹਨੂੰ ਡਿਸਕਸ਼ਨ ਕਰਨ ਦਾ ਮਕਸਦ ਫਰੂਕੀ ਜੀ ਇਹ ਹੈਗਾ ਕਿ ਅੱਜ ਦੇ ਵਿਗਿਆਨਿਕ ਯੁੱਗ ਦੇ ਵਿੱਚ ਔਰਤ ਸਭ ਤੋਂ ਜ਼ਿਆਦਾ ਸਫਰ ਕਰ ਰਹੀ ਹੈ, ਸਭ ਤੋਂ ਜ਼ਿਆਦਾ ਸਰਜਰੀ ਔਰਤ ਦੀਆਂ ਹੋ ਰਹੀਆਂ ਨੇ, ਚਾਹੇ ਉਹ ਬੱਚੇਦਾਨੀ ਦੀ ਰਸੌਲੀ ਨੂੰ ਲੈ ਕੇ ਚੱਲੋ, ਚਾਹੇ ਬ੍ਰੈਸਟ ਕੈਂਸਰ ਨੂੰ ਲੈ ਕੇ ਕਰ ਲਓ, ਚਾਹੇ ਉਹਨੂੰ ਗੁਆਇਟਰ ਨੂੰ ਕਰਕੇ ਲੈ ਕੇ ਕਰ ਲਓ, ਥਾਇਰਾਇਡ ਆਟੋਇਮਿਊਨ ਦੇ ਵਿੱਚ ਚਲੇ ਜਾਂਦੀ ਹੈ, ਚਾਹੇ ਉਹਨੂੰ ਮਾਈਗ੍ਰੇਨ ਲਗਾ ਲਓ, ਭਿਆਨਕ ਮਾਈਗ੍ਰੇਨ, ਚਾਹੇ ਉਹਨੂੰ ਗਠੀਆ ਲਗਾ ਲਓ, ਠੀਕ ਹੈ। ਤਾਂ ਇਹ ਔਰ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੀ ਹੈ ਔਰਤ। ਇਸ ਕਰਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਉਹਦਾ ਨੁਕਸਾਨ ਕਰ ਰਹੀਆਂ ਨੇ, ਉਹਦੇ ਬਾਰੇ ਉਹਨੂੰ ਇਲਮ ਭਾਵ ਗਿਆਨ ਜ਼ਰੂਰ ਹੋਣਾ ਚਾਹੀਦਾ ਹੈ। ਹੁਣ ਉਹਨੂੰ ਛੱਡ ਪਾ ਰਹੀ ਹੈ ਜਾਂ ਨਹੀਂ ਛੱਡ ਪਾ ਰਹੀ, ਉਹ ਸੈਕੰਡਰੀ ਹੋ ਗਿਆ। ਅਸੀਂ ਆਲਰੇਡੀ ਪਰਮੇਸ਼ਰ ਨੇ ਸੂਝ ਸਮਝ ਜਿੰਨੀ ਕੁ ਬਖਸ਼ੀ ਹੈ, ਅਸੀਂ ਰਿਸਰਚ ਸੈਂਟਰ ਚਲਾਉਣ ਦਾ ਮਕਸਦ ਹੀ ਇਹ ਹੈ ਕਿ ਅਸੀਂ ਉਹ ਚੀਜ਼ਾਂ ਜਿਹੜੀਆਂ ਦੱਬੀਆਂ ਨੇ, ਕਾਰਨ ਨੇ ਪਿੱਛੇ ਉਹਦਾ ਬਹੁਤ ਵੱਡਾ ਇੱਕ ਡਿਜ਼ਾਈਨਿੰਗ ਹੋਈ ਹੋਈ ਹੈ ਇੱਕ ਹਿਊਮਨ ਬਾਡੀ ਨੂੰ ਟੌਰਚਰ ਕਰਨ ਦੀ, ਉਹ ਸਾਰੀਆਂ ਦੱਬੀਆਂ ਚੀਜ਼ਾਂ ਨੂੰ ਅਸੀਂ ਇੰਟਰੋਡਿਊਸ ਕਰਵਾਉਣਾ ਹੈ। This is a part of research center. ਅਸੀਂ ਕੋਈ ਕਲੀਨਿਕ ਜਾਂ ਹਸਪੀਟਲ ਕਿਤੇ ਵੀ ਨਹੀਂ ਚਲਾ ਰਹੇ। ਜੇ ਉਹ ਚਲਾਉਣਾ, ਸਾਨੂੰ ਕੀ ਲੋੜ ਹੈ ਇਹਨਾਂ ਚੀਜ਼ਾਂ ਦੇ ਉੱਤੇ? ਮੈਂ ਕੋਈ ਕਾਸਮੈਟਿਕ ਦੀ ਕੰਪਨੀ ਥੋੜ੍ਹਾ ਖੋਲ੍ਹੀ ਹੋਈ ਹੈ, ਗੈਟਿੰਗ? ਤਾਂ ਲੇਕਿਨ ਮਸਲਾ ਕੀ ਹੈਗਾ ਕਿ ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਔਰਤ ਦੀ health ਨੂੰ, ਉਹਨੂੰ ਬਹੁਤ ਜ਼ਿਆਦਾ ਵਿਗਾੜਦੀਆਂ ਨੇ ਔਰ ਬਹੁਤ ਜ਼ਿਆਦਾ ਉਹਦੀ ਉਮਰ ਨੂੰ ਜਿਹੜਾ ਹੈ ਕਿ ਕੰਜ਼ਿਊਮ ਕਰ ਰਹੀਆਂ ਨੇ, ਖਾ ਖਾ ਰਹੀਆਂ ਉਮਰ ਨੂੰ। ਤਾਂ ਇੱਕ ਔਰਤ ਇਹਦੇ ਬਾਰੇ ਅਵੇਅਰ ਹੋਣੀ ਬਹੁਤ ਜ਼ਰੂਰੀ ਹੈ। ਹੁਣ ਕੁਐਸਚਨ ਇਹ ਵੀ ਆਏਗਾ ਕਿ ਜੀ ਅਸੀਂ ਬੁੱਲਾਂ ਤੇ ਕੀ ਲਗਾਈਏ ਜੀ, ਅਸੀਂ ਫੇਸ ਤੇ ਕੀ ਲਗਾਈਏ ਜੀ, ਅਸੀਂ ਵਾਲਾਂ ਤੇ ਡਾਈ ਕਿਹੜੀ ਲਗਾਈਏ ਜੀ। ਇਹ ਸਾਰੀਆਂ ਚੀਜ਼ਾਂ ਖੜੀਆਂ ਨੇ, I agree, but ਮੈਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਕਿ ਇਹ ਜੋ ਅਪਲਾਈ ਕਰ ਰਹੇ ਹੈਗੇ ਆ, ਉਹ ਸਾਨੂੰ ਕੈਂਸਰ ਤੱਕ ਲੈ ਕੇ ਜਾ ਰਿਹਾ। ਇਹ ਹੁਣ ਤੁਸੀਂ ਡਿਸੀਜਨ ਲੈਣਾ ਹੈ ਕਿ ਇੱਕ ਚੀਜ਼ ਮੈਂ ਬਾਡੀ ਤੇ ਲਗਾਵਾਂ, ਭਾਵੇਂ ਉਹ ਮੈਨੂੰ ਕੈਂਸਰ ਤੱਕ ਲੈ ਜੇ, ਪਰ ਇੱਕ ਵਾਰੀ ਮੈਂ ਸੋਹਣਾ ਦਿਖਣਾ ਚਾਹੀਦਾ ਹੈ। ਇੱਕ ਤਾਂ ਇਹ ਐਟੀਟਿਊਡ ਆ ਗਿਆ। ਇੱਕ ਕਹਿ ਰਿਹਾ ਜੀ ਮੈਨੂੰ ਅਗਰ ਪਤਾ ਲੱਗ ਗਿਆ ਕਿ ਮੇਰੀ ਬਾਡੀ ਨੂੰ ਮੈਂ ਨਰਕ ਬਣਨ ਤੋਂ ਜੇ ਬਚਾਉਣਾ ਹੈ ਤਾਂ ਮੈਂ ਇਹਨਾਂ ਨੂੰ ਤਿਆਗਣ ਲਈ ਤਿਆਰ ਹਾਂ। ਇਹ ਦੋ ਐਟੀਟਿਊਡ ਬਣ ਗਏ ਇਸ ਟਾਈਮ ਤੇ। ਤੁਸੀਂ ਕਿਹੜੇ ਐਟੀਟਿਊਡ ਦੇ ਮਾਲਕ ਹੋ, ਇਹ ਤੁਸੀਂ ਡਿਸੀਜਨ ਲੈਣਾ ਹੈ। ਜੋ ਪਰਮੇਸ਼ਰ ਨੇ ਜੋ ਡਿਊਟੀ, ਜੋ ਚੇਅਰ ਤੇ ਬਿਠਾਇਆ, ਉਹਨੂੰ ਇਮਾਨਦਾਰੀ ਨਾਲ ਉਹਦੀ ਪੇਸ਼ਗੀ, ਉਹਦੇ ਤੇ ਪ੍ਰੈਜੈਂਟੇਸ਼ਨ ਜਿਹੜੀ ਸਾਡੀ ਬਣਦੀ ਹੈ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਵਾਸਤੇ, ਉਹ ਅਸੀਂ ਤੁਹਾਨੂੰ ਰਿਪਰੈਜ਼ੈਂਟ ਕਰ ਰਹੇ ਹੈਗੇ ਆ। ਸੋ ਉਸੇ ਚੀਜ਼ ਦੇ ਨਾਲ ਰਿਲੇਟਡ ਹੀ ਅੱਜ ਦੀ ਵੀਡੀਓ ਵੀ ਇਸੇ ਕਰਕੇ ਬਣਾਈ ਗਈ ਹੈ ਕਿ ਔਰਤਾਂ ਦੀ ਬਾਡੀ ਸੈਂਸਿਟਿਵ ਹੈ, ਲੇਕਿਨ ਕੁਦਰਤ ਬਹੁਤ ਵਿਸ਼ਾਲ ਹੈ ਫਰੂਕੀ ਜੀ। ਉਹਨੇ ਬਹੁਤ ਸਾਰੀਆਂ ਚੀਜ਼ਾਂ ਸਾਡੇ ਘਰ ਦਿੱਤੀਆਂ ਨੇ ਜਿਨ੍ਹਾਂ ਨੂੰ ਔਰਤ ਅਗਰ ਸਮਝ ਲਵੇ ਤਾਂ ਉਹ ਜਿਹੜੇ ਚਾਰੋਂ ਫੇਸਸ ਨੇ, ਉਹਦੇ ਮੁਤਾਬਕ ਉਹ ਆਪਣੀ ਬਾਡੀ ਨੂੰ ਇਕੁਇਲਿਬ੍ਰੀਅਮ, ਭਾਵ ਬੈਲੈਂਸ ਬਣਾ ਕੇ ਪੂਰਾ ਮਹੀਨਾ ਤੰਦਰੁਸਤੀ ਨਾਲ ਰਹਿ ਸਕਦੀ ਹੈ, ਜਿਉ ਸਕਦੀ ਹੈ। ਸਿੰਪਟਮ ਚਾਹੇ ਹਾਈਪੋ ਆ ਰਹੇ ਨੇ, ਹਾਈਪਰ ਆ ਰਹੇ ਨੇ, ਮਾਈਗ੍ਰੇਨ ਚਾਹੇ ਥੋੜਾ ਹੈ, ਚਾਹੇ ਬਹੁਤ ਸੀਵੀਅਰ ਹੈ, ਚਾਹੇ ਬ੍ਰੈਸਟ ਸਿਸਟ ਹੈ, ਚਾਹੇ ਬੱਚੇਦਾਨੀ 'ਚ ਰਸੌਲੀ ਹੈ, ਚਾਹੇ ਇਨਫਰਟੀਲਿਟੀ ਹੈ, ਬਾਂਝਪਨ ਹੈ, ਚਾਹੇ ਬੇਬੀ ਕਨਸੀਵਿੰਗ 'ਚ ਪ੍ਰੋਬਲਮ ਆ ਰਹੀ ਹੈ, ਚਾਹੇ ਹਸਬੈਂਡ ਵਾਈਫ ਦੋਨੋਂ 'ਚ ਪ੍ਰੋਬਲਮ ਹੈ, ਸਭ ਦਾ ਹੱਲ according to natural science nature ਨੇ ਆਪਣੀ ਜ਼ਮੀਨ 'ਚੋਂ ਕੱਢ ਕੇ ਤੇ ਤੁਹਾਡੀ ਰਸੋਈ ਤੱਕ ਟਰਾਂਸਫਰ ਕੀਤਾ ਹੋਇਆ।
ਮਤਲਬ ਉਹ ਪਿਆਜ਼ ਹੈ।
ਯੈਸ।
ਅੱਜ ਦੇ ਮੁਤਾਬਕ ਜੇਕਰ ਅਸੀਂ ਗੱਲ
ਉਹਦੇ ਇਨਗਰੀਡੀਐਂਟਸ ਦਾ ਪਹਿਲਾ ਪਾਰਟ ਪਿਆਜ਼ ਹੈ, ਉਹਦੀ ਸਮੱਗਰੀ ਦਾ ਪਹਿਲਾ ਪਾਰਟ ਪਿਆਜ਼ ਹੈ। ਤੁਸੀਂ ਪਿਆਜ਼ ਦਾ ਨਾਮ ਲਿਆ ਹੈਗਾ। ਇਹਦੇ ਉੱਤੇ ਫਰੂਕੀ ਜੀ, ਹਾਲ ਹੀ 'ਚ ਇੱਕ ਰਿਸਰਚ ਹੋਈ ਹੈ ਸਵਿਟਜ਼ਰਲੈਂਡ ਔਰ ਨੀਦਰਲੈਂਡ ਦੇ ਵਿੱਚ।
ਠੀਕ ਹੈ ਜੀ, ਕੀ ਰਿਸਰਚ ਹੈ ਜੀ?
ਹਾਂ, ਆਪਾਂ ਅਕਸਰ ਨਾ ਇੱਕ ਬਾਬਾ ਬੁੱਢਾ ਸਾਹਿਬ ਜੀ ਦਾ ਇੱਕ ਨਾ ਸਰੂਪ ਦੇਖਿਆ ਕਰਦੇ ਆ ਕਿ ਉਹ ਬੈਠੇ ਹੋਏ ਨੇ ਔਰ ਪਿਆਜ਼ ਭੰਨ ਰਹੇ ਨੇ, ਠੀਕ ਹੈ। ਤਾਂ ਉਹ ਚੀਜ਼ ਚਲੋ ਆਪਾਂ ਘਰਾਂ 'ਚ ਲੱਗੀਆਂ ਇਸ ਚੀਜ਼ਾਂ ਦੇਖਦੇ ਆ ਤਾਂ ਉਹ ਚੀਜ਼ ਮਾਈਂਡ ਦੇ ਉੱਤੇ ਵਰਕ ਕਰਦੀ ਹੈ। ਫਿਰ ਇੱਕ ਸਵਾਲ ਅੱਗੇ ਨਾਰਮਲੀ ਬਜ਼ੁਰਗਾਂ 'ਚ ਰਹੇ ਆ ਤਾਂ ਉਹ ਵੀ ਪਿਆਜ਼ ਨੂੰ ਭੰਨਦੇ ਸੀ, ਠੀਕ ਹੈ। ਹੁਣ ਨੈਚੁਰਲ ਸਾਇੰਸ ਦੇ ਵਿੱਚ ਆ ਗਏ ਆ ਤਾਂ ਹੁਣ ਉਹਦਾ ਜਵਾਬ ਸਮਝ ਆਇਆ ਵੀ ਕਿਉਂ ਭੰਨਿਆ ਜਾਂਦਾ। ਤਾਂ ਉਹਦੇ ਉੱਤੇ ਰਿਸਰਚ ਹੋਈ ਸਵਿਟਜ਼ਰਲੈਂਡ ਔਰ ਨੀਦਰਲੈਂਡ ਦੇ ਵਿੱਚ ਤੇ ਉਹਦੇ ਪਿੱਛੇ ਕਾਰਨ ਉਹਨਾਂ ਨੇ ਸਭ ਤੋਂ ਪਹਿਲੀ ਚੀਜ਼ ਤਾਂ ਦੇਖੋ ਉਹਨਾਂ ਨੇ ਇਹ ਚੀਜ਼ ਦੱਸੀ ਕਿ ਇਹਦੀ ਰਿਸਰਚ ਇਹ ਚੀਜ਼ ਪਾਈ ਗਈ ਕਿ ਪਿਆਜ਼ ਦਾ ਜਿਹੜਾ ਅੰਦਰੂਨੀ ਹਿੱਸਾ ਹੈ, ਅੰਦਰ ਦਾ ਹਿੱਸਾ ਜਿਹੜਾ, ਠੀਕ ਹੈ, ਉਹ ਦਿਲ ਦੇ ਰੋਗ ਤੇ ਅਲਸਰ ਦੇ ਵਾਸਤੇ ਇੱਕ ਨੈਚੁਰਲ ਰੈਮਡੀਜ਼ ਦਾ ਬਹੁਤ ਵੱਡਾ ਰੋਲ ਨਿਭਾਉਂਦੇ ਨੇ, ਠੀਕ ਹੈ, ਦਿਲ ਦੇ ਰੋਗੀ ਵਾਸਤੇ ਤੇ ਜਿਨ੍ਹਾਂ ਦੇ ਅਲਸਰ ਅੰਦਰ, ਉਹਨਾਂ ਵਾਸਤੇ। ਹੁਣ ਲੇਕਿਨ ਉਹਦੇ ਲਈ ਇੱਕੋ ਹੀ ਕੰਮ ਕਰਨਾ ਕਹਿੰਦੇ ਜ਼ਰੂਰੀ ਹੈ ਕਿ ਪਿਆਜ਼ ਨੂੰ ਤੁਸੀਂ ਕਿਸੇ ਮੈਟਲ ਨਾਲ ਨਹੀਂ ਕੱਟਣਾ।
ਠੀਕ ਹੈ।
ਇਹਨੂੰ ਤੁਸੀਂ ਭੰਨਣਾ ਹੈ, ਕੱਟਣਾ ਨਹੀਂ ਹੈ। ਹਾਂ, ਇਹਨੂੰ ਜਦੋਂ ਤੁਸੀਂ ਭੰਨਣਾ ਹੈਗਾ ਮੁੱਕੀ ਮਾਰ ਕੇ, ਇਹਨੂੰ ਕੱਟਣਾ ਨਹੀਂ ਹੈਗਾ। ਭੰਨਣ ਦੇ ਪਿੱਛੇ ਕਾਰਨ ਹੈਗਾ ਕਿ ਜਦੋਂ ਤੁਸੀਂ ਇਹਦੇ ਤੇ ਮੁੱਕੀ ਮਾਰੋਗੇ, ਇਹਦੇ ਅੰਦਰ ਜਿਹੜੀ ਲੇਅਰ ਹੈ, ਇਹਦੇ ਛੋਟੇ ਛੋਟੇ ਪਾਰਟ ਬਣੇ ਨੇ, ਜੁੜ ਕੇ ਐਡਾ ਵੱਡਾ ਪਿਆਜ਼ ਬਣਿਆ, ਉਹਦੇ ਅੰਦਰ ਇੱਕ ਛੋਟੀ ਜਿਹੀ ਝਿੱਲੀ ਦਿੱਤੀ ਹੋਈ ਹੈ, ਉਹ ਆਪਣੇ ਆਪ ਖੁੱਲ੍ਹ ਜਾਂਦੀ ਹੈ। ਜਦੋਂ ਤੁਸੀਂ ਕਿਸੇ ਨੂੰ ਮੈਟਲ ਨਾਲ ਕੱਟਦੇ ਹੋ ਤਾਂ ਪਹਿਲੀ ਚੀਜ਼ ਹੈ ਕਿ ਜਿਵੇਂ ਤੁਸੀਂ ਮੈਟਲ ਯੂਜ਼ ਕਰਦੇ ਹੋ ਤੇ ਇਹਦੇ ਅੰਦਰ ਸਲਫਰ ਹੈ, ਤਾਂ ਸਲਫਿਊਰਿਕ ਐਸਿਡ 'ਚ ਕਨਵਰਟ ਹੋ ਜਾਏਗਾ। ਤਾਂ ਉਹ ਸਲਫਰ ਅੰਦਰ ਜਾ ਕੇ ਇੱਕ ਅੰਮ੍ਰਿਤ ਦਾ ਰੂਪ ਉਹਨੇ ਲੈਣਾ ਸੀ, ਲੇਕਿਨ ਤੁਸੀਂ ਜਿਵੇਂ ਮੈਟਲ ਯੂਜ਼ ਕੀਤਾ ਤੇ ਕੈਮੀਕਲ ਰਿਐਕਸ਼ਨ ਫਾਸਟ ਹੋਇਆ, ਸਲਫਿਊਰਿਕ ਐਸਿਡ 'ਚ ਕਨਵਰਟ ਹੋ ਗਿਆ, ਤਾਂ ਹੁਣ ਉਹੀ ਤੁਹਾਡੇ ਲਈ ਪ੍ਰੋਬਲਮ ਵੀ ਖੜੀ ਕਰ ਦੇਗਾ। ਹੁਣ ਦੂਸਰੀ ਗੱਲ, ਜਿਹੜੀ ਉਹਦੇ ਅੰਦਰ ਝਿੱਲੀ ਸੀ, ਜਿਹਨੇ ਆਪਣੇ ਆਪ ਅਲੱਗ ਹੋਣਾ ਸੀ, ਉਹ ਮੈਟਲ ਦੇ ਕੱਟਣ ਨਾਲ ਨਹੀਂ ਹੋਏਗੀ। ਜਿਵੇਂ ਅੰਦਰ ਗਈ ਤਾਂ ਤੁਹਾਨੂੰ ਪੇਟ ਨਾਲ, ਕਿਉਂਕਿ ਉਹਨੇ ਗਲਣਾ ਨਹੀਂਗਾ, ਉਹਦੀ ਪ੍ਰੋਬਲਮ ਹੈਗੀ ਕਿ ਉਹ ਝਿੱਲੀ ਗਲਦੀ ਨਹੀਂ ਅੰਦਰ ਜਾ ਕੇ, ਤਾਂ ਪੇਟ ਨਾਲ ਸੰਬੰਧਿਤ ਭਿਆਨਕ ਰੋਗ ਹੋਣ ਦੇ ਕਾਰਨ ਉਹ ਬਣਦੇ ਨੇ, ਠੀਕ ਹੈ। ਔਰ ਇਹ ਦੋ ਰੀਜ਼ਨ ਤਾਂ ਇਹ ਸੀ ਮੁੱਕੀ ਮਾਰਨ ਦੇ। ਤੀਸਰਾ ਕੀ ਹੈਗਾ ਸੀ ਕਿ ਇਹਦੇ ਅੰਦਰ ਬਹੁਤ ਅੱਛਾ ਸੋਰਸ ਹੈ ਵਿਟਾਮਿਨ ਈ ਦਾ, ਠੀਕ ਹੈ। ਫਾਸਫੋਰਸ ਬਹੁਤ ਅੱਛੇ ਲੈਵਲ ਤੇ ਇਹਦੇ ਵਿੱਚ ਪਾਇਆ ਜਾਂਦਾ ਹੈਗਾ। ਸੋ ਇਹ ਜੋ ਚੀਜ਼ਾਂ ਰਿਸਰਚ ਦੇ ਵਿੱਚ ਆਈਆਂ ਕਿ ਅਗਰ 1 ਗ੍ਰਾਮ ਜੇ ਕੋਈ ਇਨਸਾਨ ਪਿਆਜ਼ ਹਰ ਰੋਜ਼ ਖਾਂਦਾ ਹੈ, 1 ਗ੍ਰਾਮ, ਮੈਂ 1 ਗ੍ਰਾਮ ਦੀ ਗੱਲ ਕਰ ਰਿਹਾ, ਲੇਕਿਨ ਮੈਨੂੰ ਪਤਾ ਪੰਜਾਬੀ 5 ਗ੍ਰਾਮ, 10 ਗ੍ਰਾਮ ਖਾ ਜਾਂਦੇ ਆ। 1 ਗ੍ਰਾਮ ਵੀ ਜੇ ਪਿਆਜ਼ ਖਾਂਦੇ ਹੋ ਤਾਂ ਜਿਹੜਾ ਬੰਦਾ ਪਿਆਜ਼ ਨਹੀਂ ਖਾਂਦਾ, ਉਹਦੇ ਨਾਲੋਂ ਤੁਹਾਡੇ ਸਰੀਰ ਦੇ ਜਿਹੜਾ ਦੀ ਹੱਡੀ ਹੈ, ਉਹ 17% ਜ਼ਿਆਦਾ ਸਟਰੋਂਗ ਹੋ ਜਾਂਦੀ ਹੈ 1 ਗ੍ਰਾਮ ਦੇ ਪਿੱਛੇ, ਠੀਕ ਹੈ। ਜੇ ਕੋਈ 5 ਗ੍ਰਾਮ ਖਾਂਦਾ ਤਾਂ ਲਾ ਲਓ ਵੀ ਉਹ 85% ਹੋ ਗਿਆ। ਤਾਂ ਇਹ ਮਲਟੀਪਲੀਕੇਸ਼ਨ ਇਹਦੇ 'ਚ ਚੱਲਦੀ ਹੈਗੀ ਆ। ਲੇਕਿਨ ਮੇਜਰ ਚੀਜ਼ ਕੀ ਹੈਗੀ ਆ ਕਿ ਜਿਹੜਾ ਪਿਆਜ਼ ਹੈ, ਇਹ ਇੱਕ ਰਸਾਂ ਦਾ ਰਾਜਾ ਵੀ ਹੈ, ਠੀਕ ਹੈ। ਸਾਡੇ ਗ੍ਰੰਥੀ ਜਿਹੜੀਆਂ ਰਸ ਤੰਤਰ ਪ੍ਰਣਾਲੀ ਹੈ, ਉਹਨੂੰ ਇਹ ਜਿਹੜੇ ਕਿ ਉਹਦੇ ਰੁਕੇ ਹੋਏ ਫੰਕਸ਼ਨ ਹੈ, ਸਲੋ ਹੋਏ ਫੰਕਸ਼ਨ ਹੈ, ਉਹਨੂੰ ਇੱਕ ਆਪਟੀਮਮ ਲੈਵਲ, ਹਾਈਪਰ ਲੈਵਲ ਦੇ ਉੱਤੇ ਲਿਜਾ ਕੇ ਕੰਮ ਕਰਨ ਲਈ ਪ੍ਰੇਰਿਤ ਕਰਦਾ ਔਰ ਇਨਸਟੈਂਟ ਕਰਦਾ ਹੈ, ਇਨਸਟੈਂਟ ਕਰਦਾ ਹੈ। ਫੀਮੇਲ ਦੇ ਉਹ ਕੰਮ ਜੋ ਉਹਦੇ ਪੂਰੇ ਜਿਹੜੇ ਚਾਰ ਫੇਸਸ ਨੇ, ਪੂਰੇ ਹਰ ਮਹੀਨੇ ਚਾਰ ਰੁੱਤਾਂ ਨੇ, ਸਰਦੀ ਵਾਲੀ, ਬਸੰਤ ਰੁੱਤ ਵਾਲੀ, ਗਰਮੀ ਵਾਲੀ ਤੇ ਪਤਝੜ ਵਾਲੀ, ਚਾਰੋਂ ਰੁੱਤਾਂ ਦਾ ਇਹਨੇ ਬੈਲੈਂਸ ਕਰਵਾਉਣਾ ਪਿਆਜ਼ ਨੇ। ਔਰ ਮੇਲ ਆ ਜਿਹੜਾ, ਮੇਲ, ਕਿਉਂਕਿ ਮੇਲ ਦੇ ਅੰਦਰ ਜਿਹੜਾ ਟੈਸਟੋਸਟੇਰੋਨ ਹਾਰਮੋਨਸ ਹੈ, ਇਹ ਸੂਰਜ ਨਾਲ ਜੁੜਿਆ ਹੋਇਆ ਹੈ, ਠੀਕ ਹੈ। ਇਸੇ ਕਰਕੇ ਸੂਰਜ ਪ੍ਰੋਪਰ ਰਹਿੰਦਾ ਹੈ ਪੂਰਾ ਦਿਨ, ਤਾਂ ਇਹ ਪੂਰੀ ਊਰਜਾ ਐਨਰਜੀ ਦੀ ਬਣੀ ਰਹਿੰਦੀ ਹੈ। ਹਾਂ, ਅਗਰ ਸੂਰਜ ਨਹੀਂ ਮਿਲਦਾ ਤਾਂ ਮੇਲ ਵੀ ਸ਼ਾਮ ਨੂੰ ਡਿਪਰੈਸ਼ਨ 'ਚ ਜਾਂਦਾ ਹੈ।
ਠੀਕ ਹੈ, ਉਹਦੇ ਅੰਦਰ ਵੀ hypo functioning, depression means hypo functioning, good hormones ਨਹੀਂ ਬਣੇ ਜਾਂ ਹਾਰਮੋਨਸ ਥੋੜੇ ਬਣੇ ਤਾਂ ਉਹ ਰਿਐਕਸ਼ਨ ਨਾਲ ਦੀ ਨਾਲ ਹੀ ਆਉਂਦੇ ਆ, ਤਾਂ ਉਹ ਬਦਲਾਵ ਮੂਡ ਨੂੰ ਵੀ ਕਰਦੇ ਹੈਗੇ। ਤਾਂ ਜਿਹੜਾ ਪਿਆਜ਼ ਹੈ ਤੁਹਾਡੇ ਮੂਡ ਨੂੰ ਵੀ ਬੈਟਰ ਕਰਨ ਦੇ ਵਿੱਚ ਹੈਲਪਫੁਲ ਹੈਗਾ, ਗੁੱਡ ਹਾਰਮੋਨਸ ਦੇ ਨੂੰ ਰਿਲੀਜ਼ ਕਰਦਾ ਹੈਗਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਜ਼ਬਰਦਸਤ ਨੁਸਖਾ ਫਾਰਮੂਲਾ ਜਿਹੜਾ ਸਾਡੇ ਨਾਲ ਸ਼ੇਅਰ ਕਰਨ ਵਾਸਤੇ। ਬੜੀ ਡੂੰਘੀ ਜਾਣਕਾਰੀ ਹਰ ਚੀਜ਼ ਦੇ ਮੁਤਲਕ ਉਹਨਾਂ ਨੇ ਦਿੱਤੀ ਹੈ ਔਰ ਬੜੀ ਡੂੰਘੀ ਅਸੀਂ ਕਹਿ ਲਈਏ ਕਿ ਅਹਿਮ ਜਾਣਕਾਰੀ ਹੈ, ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਲਿਆਏਗਾ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤਾਂ ਉਹਨਾਂ ਨੂੰ ਆਉਣਗੇ ਨਹੀਂ। ਸੋ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੀ ਟੀਮ ਦੇ ਨਾਲ ਸੰਪਰਕ ਕਰਕੇ ਆਪਣੀ ਦਿੱਕਤ, ਆਪਣੀ ਪਰੇਸ਼ਾਨੀ ਸ਼ੇਅਰ ਕਰ ਸਕਦੇ ਹੋ। ਨੁਸਖੇ ਬਾਬਤ, ਫਾਰਮੂਲੇ ਬਾਬਤ ਵੀ ਕੋਈ ਚੀਜ਼ ਅਗਰ ਤੁਹਾਨੂੰ ਨਹੀਂ ਸਮਝ ਲੱਗਦੀ ਤਾਂ ਤੁਸੀਂ ਆਪਣੀ ਬਿਮਾਰੀ ਮੁਤਾਬਕ ਉਹਨੂੰ ਸਮਝ ਸਕਦੇ ਹੋ। ਫਿਰ ਵੀ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਗੱਲ ਨਹੀਂ ਬਣ ਰਹੀ ਨੁਸਖਿਆਂ ਨਾਲ, ਫਾਰਮੂਲਿਆਂ ਨਾਲ, ਇਸ ਤਰ੍ਹਾਂ ਦੇ ਟੋਟਕਿਆਂ ਨਾਲ, ਤਾਂ ਡਾਕਟਰ ਸਾਹਿਬ ਦੀ ਵਿਜ਼ਿਟ ਹੁੰਦੀ ਹੈ ਅਲੱਗ-ਅਲੱਗ ਸੈਂਟਰਸ ਦੇ ਉੱਤੇ, ਤੁਸੀਂ ਫਿਰ ਵੀ ਡਾਕਟਰ ਸਾਹਿਬ ਨਾਲ 1 ਟੂ 1 ਕੰਸਲਟ ਹੈਗਾ ਜਿਹੜਾ ਉਹ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਜਿਨ੍ਹਾਂ ਲੋਕਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਆਉਣ ਵਾਲੀਆਂ ਤੁਹਾਨੂੰ ਲੱਗਦਾ ਸੀ ਕਿ ਬਹੁਤ ਪੁਰਾਣੀਆਂ ਨੇ ਜਾਂ ਆ ਸਕਦੀਆਂ ਨੇ। ਧੰਨਵਾਦ।